ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰੀਏ ਅੱਜ ਆਪਾਂ ਆਪਣੇ ਦਿਨ ਦੀ ਸ਼ੁਰੂਆਤ। ਸਵੇਰ ਦਾ ਟਾਈਮ ਹੋ ਚੁੱਕਿਆ ਜੀ 4:45 ਵਜੇ ਦਾ ਤੇ ਅਸੀਂ ਨਿਕਲ ਚੁੱਕੇ ਸੀ ਘਰ ਤੋਂ। ਅੱਜ ਅਸੀਂ ਮਤਲਬ ਸਵੇਰੇ ਹੈਗਾ ਅੱਜ ਸੰਡੇ ਦਾ ਦਿਨ, ਤੇ ਸੰਡੇ ਦੇ ਦਿਨ ਦੇ ਨਾਲ ਨਾਲ ਅੱਜ ਸਾਡੇ ਹੈਗਾ ਜੀ ਸਾਹਿਬ ਜੀ ਦਾ ਹੈਪੀ ਵਾਲਾ ਬਰਥਡੇ। ਤੇ ਫਿਰ ਅਸੀਂ ਸੋਚਿਆ ਵੀ ਚਲੋ ਆਪਾਂ ਪਹਿਲਾਂ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਆਈਏ ਤੇ ਸਵੇਰੇ ਸਵੇਰੇ ਜਾ ਕੇ ਫਿਰ ਆਪਣੇ ਦਿਨ 'ਚ ਜਿਹੜੇ ਘਰ ਦੇ ਕੰਮ ਕਾਰ ਹੁੰਦੇ ਹੈ ਨਾ, ਫਿਰ ਉਹ ਹੋ ਜਾਂਦੇ ਆ, ਤੇ ਨਹੀਂ ਤਾਂ ਫਿਰ ਹੌਲੀ ਹੌਲੀ ਕਰਦੇ ਕਰਦੇ ਸ਼ਾਮ ਹੀ ਹੋ ਜਾਂਦੀ ਹੈ। ਤੇ ਮੌਸਮ ਬਹੁਤ ਵਧੀਆ ਹੋਇਆ ਹੋਇਆ ਸੀਗਾ, ਤੇ ਜਦੋਂ ਘਰ ਤੋਂ ਨਿਕਲੇ ਉਦੋਂ ਵੀ ਕਿਣਮਣ ਕਣੀ ਹੋ ਰਹੀ ਸੀ, ਪਰ ਇੱਥੇ ਆ ਕੇ ਫਿਰ ਸਾਨੂੰ ਬਹੁਤ ਜ਼ਿਆਦਾ ਮੀਂਹ ਆਇਆ ਤੇ ਮੀਂਹ ਦੇ ਵਿੱਚ ਜਾਣ ਦਾ ਆਨੰਦ ਹੀ ਕੁਛ ਹੋਰ ਸੀਗਾ, ਤਾਂ ਬਹੁਤ ਵਧੀਆ ਲੱਗਿਆ। ਤੇ ਸਵੇਰ ਦਾ ਟਾਈਮ, ਨਾ ਕੋਈ ਟ੍ਰੈਫਿਕ ਜ਼ਿਆਦਾ ਨਾ ਕੁਛ। ਤੇ ਚਲੋ ਜੀ, ਅਸੀਂ ਜਦੋਂ ਮਤਲਬ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਤਾਂ ਉਸ ਟਾਈਮ ਉੱਥੇ ਵੀ ਬਹੁਤ ਮਤਲਬ ਕਿਤੇ ਹੈ ਥੋੜ੍ਹਾ ਸੀ ਮੀਂਹ, ਕਿਤੇ ਜ਼ਿਆਦਾ। ਜਦੋਂ ਅਸੀਂ ਜੋਤੀ ਸਰੂਪ ਸਾਹਿਬ ਪਹੁੰਚੇ ਤਾਂ ਇੱਥੇ ਮਤਲਬ ਮੀਂਹ ਪੈ ਕੇ ਬੰਦ ਹੋ ਚੁੱਕਿਆ ਸੀ, ਥੋੜ੍ਹੀ ਥੋੜ੍ਹੀ ਕਿਣਮਣ ਕਣੀ ਜਿਹੀ ਹੋ ਰਹੀ ਸੀ। ਤੇ ਜਦੋਂ ਅਸੀਂ ਦੂਸਰੇ ਗੁਰਦੁਆਰਾ ਸਾਹਿਬ ਗਏ ਤਾਂ ਉੱਥੇ ਇੰਨਾ ਜ਼ਿਆਦਾ ਮੀਂਹ, ਇੰਨਾ ਜ਼ਿਆਦਾ ਮੀਂਹ ਸੀ ਨਾ, ਮਤਲਬ ਪਾਣੀ ਪਾਣੀ ਚਾਰੇ ਪਾਸੇ ਹੈ ਨਾ। ਬਸ ਫਿਰ ਅਸੀਂ 10 ਕੁ ਮਿੰਟ ਗੱਡੀ ਦੇ ਵਿੱਚ ਬੈਠ ਕੇ ਵੀ ਚਲੋ ਥੋੜ੍ਹਾ ਜਿਹਾ ਮਤਲਬ ਮੀਂਹ ਘਟੇ ਤਾਂ ਆਪਾਂ ਹੈ ਨਾ ਫਿਰ ਜਾਈਏ ਮੱਥਾ ਟੇਕਣ। ਤੇ ਬਸ ਸਾਰੇ ਆਪੋ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਸੀਗੇ ਹੈ ਨਾ, ਤੇ ਬਸ ਇਹ ਵੇਟ ਕਰ ਰਹੇ ਸੀ ਵੀ ਥੋੜ੍ਹਾ ਜਿਹਾ ਮੀਂਹ ਦਵੇ। ਤਾਂ ਇੱਥੇ ਥੋੜ੍ਹਾ ਜਿਹਾ ਮੀਂਹ ਮਤਲਬ ਬਿਲਕੁਲ ਥੋੜ੍ਹਾ ਥੋੜ੍ਹਾ, ਮਤਲਬ ਮੀਂਹ ਬੰਦ ਨਹੀਂ ਹੋਇਆ ਸੀ ਪਰ ਥੋੜ੍ਹਾ ਜਿਹਾ ਦਬ ਗਿਆ ਸੀ। ਤਾਂ ਬਸ ਫਿਰ ਅਸੀਂ ਨਿਕਲ ਆਏ ਤੇ ਇੱਧਰ ਮਤਲਬ ਦੇਗ ਵਗੈਰਾ ਕਰਵਾ ਕੇ ਬਸ ਫਿਰ ਅਸੀਂ ਦਰਸ਼ਨ ਮੇਲੇ ਕਰੇ। ਤਾਂ ਬਹੁਤ ਜ਼ਿਆਦਾ ਮਤਲਬ ਸਵੇਰ ਦੇ ਟਾਈਮ ਹੈ ਨਾ ਜਿਹੜਾ ਆਨੰਦ ਆਉਂਦਾ, ਉਹ ਫਿਰ ਦਿਨ 'ਚ ਨਹੀਂ ਹੁੰਦਾ ਹੈਗਾ। ਤੇ ਫਿਰ ਅਸੀਂ ਸੋਚਿਆ ਵੀ ਚਲੋ ਆਪਾਂ ਸਵੇਰੇ ਸਵੇਰੇ ਜਾ ਆਈਏ। ਤੇ ਚਲੋ ਜੀ, ਕਰੋ ਤੁਸੀਂ ਵੀ ਦਰਸ਼ਨ ਮੇਲੇ ਗੁਰਦੁਆਰਾ ਸਾਹਿਬ ਦੇ।
ਸੂਤਕ ਨਾਹੀ। ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀ
ਵਡਿਆਈਆਂ। ਸਹਿ ਮੇਲੇ ਤਤ ਵਡਿਆਈਆਂ, ਜਗ ਸੁਭਾਣਾ ਤਤ ਵਸਾਈਆਂ।
ਏਕੈ ਨੂੰ ਫੁਰਮਾਨ ਹੋ।
ਅੰਮ੍ਰਿਤ ਵੇਲੇ ਬੋਲਿਆ, ਅੰਮ੍ਰਿਤ ਵੇਲੇ ਬੋਲਿਆ।
ਇੱਕ ਮੇਰਾ ਵੱਡੇ ਵਾਲਾ ਫੜ ਜਾਓ।
ਆ ਦੇਖੀ ਪੁੱਤ, ਗਿਰ ਗਿਆ। ਫਤਿਹ ਜੀ।
ਲੋ ਜੀ, ਅਸੀਂ ਆ ਗਏ ਵਾਪਸ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਅਰਸ਼ ਵੜ ਜਾ। ਫਤਿਹਗੜ੍ਹ ਸਾਹਿਬ ਤੋਂ ਆ ਗਏ ਵਾਪਸ ਅਸੀਂ, 7:15 ਹੋ ਗਏ। ਅੱਜ ਅਸੀਂ ਚੱਲੇ, 4 ਵਜੇ ਦੀ ਪਲੈਨਿੰਗ ਸੀ, ਪਰ ਲੇਟ ਹੋ ਗਏ ਇੱਕ ਘੰਟਾ। ਤੇ ਮੀਂਹ ਇੰਨਾ ਜ਼ਿਆਦਾ, ਮੀਂਹ ਇੰਨਾ ਜ਼ਿਆਦਾ ਮੀਂਹ, ਸਾਰੇ ਰਸਤੇ ਮੀਂਹ, ਮੀਂਹ, ਮੀਂਹ। ਪਰ ਜਦ ਅਸੀਂ ਉੱਥੇ ਗੱਡੀ 'ਚ ਉਤਰੇ, ਮੀਂਹ ਹਟ ਗਿਆ, ਮੱਥਾ ਟੇਕੇ, ਗੱਡੀ 'ਚ ਬੈਠੇ ਫਿਰ ਮੀਂਹ ਆ ਗਿਆ, ਹੈ ਨਾ। ਹੁਣ ਫੇਰ ਇੰਨਾ ਜ਼ਿਆਦਾ ਮੀਂਹ ਆ ਰਿਹਾ, ਤੁਹਾਨੂੰ ਦਿਖਾਉਂਦੇ ਹਾਂ। ਹੁਣ ਫੇਰ ਸ਼ੁਰੂ ਹੋ ਗਿਆ ਮੀਂਹ। ਬਸ ਮੱਥਾ ਟੇਕਣ ਦਾ ਮੌਕਾ ਮਿਲਿਆ, ਇੱਕ ਵਾਰ ਬੰਦ ਹੋ ਗਿਆ।
ਪਰ ਮੀਂਹ ਦੇ ਵਿੱਚ ਜਾਣ ਦਾ ਹੈ ਨਾ ਆਨੰਦ ਹੀ ਹੋਰ ਹੈ। ਤੇ ਲੋ ਜੀ, ਹੁਣ ਆਪਾਂ ਬਣਾਉਣ ਲੱਗੇ ਸੈਂਡਵਿਚ। ਬੱਚਿਆਂ ਦੀ ਫਰਮਾਇਸ਼ ਆ, ਕਹਿੰਦੇ ਸਾਨੂੰ ਕੁਛ ਖਵਾਓ, ਹੈ ਨਾ। ਤਾਂ ਬਾਹਰ ਦਾ ਖਾਣ ਦਾ ਅਸੀਂ ਸੋਚਿਆ ਵੀ ਕਿੰਨੇ ਦਿਨ ਹੋ ਗਏ ਕੁਛ ਕੁਛ ਖਾਂਦਿਆਂ ਨੂੰ, ਵੀ ਚੱਲ ਅੱਜ ਆਪਾਂ ਘਰੇ ਹੀ ਬਣਾ ਕੇ ਕੁਛ ਦਿੰਦੇ ਹਾਂ। ਹੁਣ ਆਪਾਂ ਬਣਾਉਣ ਲੱਗੇ ਹਾਂ ਸੈਂਡਵਿਚ। ਰਸ਼ਮੀਨ ਲੱਗਿਆ, ਰਸ਼ਮੀਨ ਵੈਸੇ ਸਾਡੇ ਸੈਂਡਵਿਚ ਰਸ਼ਮੀਨ ਹੀ ਬਣਾਉਂਦੀ ਹੁੰਦੀ ਹੈ, ਬਹੁਤ ਵਧੀਆ ਸੈਂਡਵਿਚ ਟੇਸਟੀ ਬਣਾਉਂਦੀ ਹੈ ਇਹ, ਹੈ ਨਾ। ਤੇ ਇੱਧਰ ਬੰਦ ਗੋਭੀ ਕੱਟ ਲਈ ਰਸ਼ਮੀਨ ਨੇ, ਖੀਰਾ, ਪਿਆਜ਼, ਆਲੂ ਤੇ ਇਹ ਵੀ ਬੰਦ ਗੋਭੀ ਹੈ ਨਾ, ਜੇ ਜ਼ਰੂਰਤ ਪਈ ਤਾਂ ਆਪਾਂ ਪਾਵਾਂਗੇ ਇਹਦੇ ਵਿੱਚ। ਤੇ ਇਹ ਟੋਸਟਰ ਵੀ ਲਿਆਂਦਾ ਸੀ। ਸਾਡਾ ਟੋਸਟਰ ਪਹਿਲਾਂ ਜਿਹੜਾ ਸੀ ਉਹ ਖਰਾਬ ਹੋ ਗਿਆ ਸੀ, ਫਿਰ ਅਸੀਂ ਤਵੇ ਨੂੰ ਟੋਸਟਰ ਬਣਾ ਲਿਆ। ਤੇ ਫਿਰ ਹੁਣ ਅਸੀਂ ਇਹ 2, 3, 4 ਮਹੀਨੇ ਹੋ ਗਏ ਨਾ ਲਿਆਂਦੇ ਨੂੰ, ਪਰ ਮੈਨੂੰ ਲੱਗਦਾ ਬਣਾਏ ਕੱਲ੍ਹ ਅਸੀਂ ਇਹਦੇ ਵਿੱਚ, ਹੈ ਨਾ, ਕੱਲ੍ਹ ਵੀ ਬਣਾ ਕੇ ਖਾ ਲਏ ਅਸੀਂ। ਆਹ ਵੀ ਕੱਟਣਾ ਬਹੁਤ ਹੈ ਸਮਾਨ। ਲੋ ਜੀ, ਦੋ ਪੈਕਟ ਲੈ ਕੇ ਆਈ ਸੀ ਅਸੀਂ ਸਵੇਰੇ ਫਤਿਹਗੜ੍ਹ ਸਾਹਿਬ ਤੋਂ ਆਉਂਦੇ ਆਉਂਦੇ। ਅੱਧਾ ਪੈਕਟ ਤਾਂ ਅਸੀਂ ਖਾ ਲਿਆ ਟੇਸਟ ਟੇਸਟ 'ਚ, ਹੈ ਨਾ, ਇੱਕ ਇੱਕ ਪੀਸ ਚੱਕਿਆ ਸਾਰਿਆਂ ਨੇ ਤੇ ਚਾਹ ਦੇ ਨਾਲ ਅਸੀਂ ਖਾ ਲਿਆ। ਤੇ ਆਹ ਹੋ ਗਿਆ ਅੱਧਾ।
ਖਾਇਆ ਆਲੂਆਂ ਦੇ ਪਰੌਂਠੇ ਦੇ ਮਸਾਲੇ ਨਾਲ।
ਹਾਂ, ਆਲੂਆਂ ਦੇ ਪਰੌਂਠੇ ਬਣਾਏ ਸੀ ਸਵੇਰੇ, ਉਹ ਮਸਾਲਾ ਵਿੱਚ ਪਾ ਪਾ ਕੇ, ਹੈ ਨਾ, ਖਾ ਲਿਆ। ਤੇ ਹੁਣ ਰਹਿ ਗਿਆ ਆਪਣੇ ਕੋਲ ਡੇਢ ਪੈਕਟ। ਦੇਖਦੇ ਜੇ ਇਹਨਾਂ ਨਾਲ ਸਰ ਗਿਆ ਠੀਕ ਹੈ, ਤਾਂ ਨਹੀਂ ਤਾਂ ਫਿਰ ਆਪਾਂ ਹੋਰ ਲਿਆਵਾਂਗੇ, ਕਿਉਂਕਿ ਫਿਰ ਸਾਡਾ ਉੱਧਰ ਵਾਲੇ ਲਾਣੇ ਵਾਲੇ ਨੂੰ ਵੀ ਅੱਜ ਅਸੀਂ ਪਾਰਟੀ ਕਰਨੀ ਹੈ, ਹੈ ਨਾ, ਤਾਂ ਇਕੱਠੇ ਹੋ ਕੇ ਸਾਰੇ। ਬਾਕੀ ਪਤਾ ਨਹੀਂ, ਹੁਣ ਪਹਿਲਾਂ ਕਹਿ ਰਹੇ ਸੀ ਵੀ ਅਸੀਂ ਖਾਣਾ ਹੋਰ ਕੁਛ, ਜੇ ਇਹਦੇ ਨਾਲ ਸਰ ਗਿਆ ਤਾਂ ਆਪਾਂ ਜ਼ਰੂਰ ਸਾਰਾਂਗੇ। ਆਹ ਦੇਖੋ ਸਾਡਾ ਕਾਮਾ ਮੁੰਡਾ।
ਸ਼ੁਰੂਆਤ ਹੋਈ ਜੀ।
ਮੈਂ ਵੀ ਇੱਧਰ। ਮੈਂ ਵੀ ਇੱਧਰ। ਜਿਹੜਾ ਪਾਣੀ ਹੈ ਵਿੱਚ, ਉਹਦਾ ਪਾਣੀ ਵਿੱਚ ਹੀ ਰਹੂ, ਉਹ ਕਿੱਥੇ ਨਿਕਲੂਗਾ?
ਕੱਪੜਾ ਮਾਰ ਦੇ, ਚੁੰਨੀ।
ਹਾਂ, ਬੜੇ ਦਿਮਾਗ ਵਾਲੇ ਨੂੰ ਸਮਝਾਵੇ ਕੌਣ? ਹੁਣ ਵੀ ਨਾ ਪਰੌਂਠੇ ਬਣਾ ਕੇ ਅੰਬ ਦੇ ਅਚਾਰ ਨਾਲ ਖਾਣੇ। ਆਹ ਦੇ ਦੋ ਕੱਲ ਅੰਬੀ ਦੀ ਚਟਨੀ ਕੁੱਟੀ ਉਹਦੀ, ਇੰਨੀਆਂ ਸਾਫ਼ ਅੰਬੀਆਂ ਸੀ, ਜਮਾਂ ਹੀ ਨਹੀਂ ਖਰਾਬ ਹੁੰਦੀ ਇੰਨੀ। ਸਾਡੇ ਆਪ ਵੀ ਨਹੀਂ।
ਰੋਕ ਲਿਆ, ਰੋਕ ਲਿਆ ਮੂੰਹ ਵੀ।
ਨਹੀਂ ਰੁਕਦਾ।
ਤੇ ਲੋ ਜੀ, ਅੰਬੀਆਂ ਨੂੰ ਆਪਾਂ ਨੇ ਨਮਕ ਲਗਾ ਕੇ ਤੇ ਇਹਨੂੰ ਕੱਪੜੇ ਦੇ ਵਿੱਚ ਬੰਨ੍ਹ ਕੇ ਤੇ ਇੱਥੇ ਰੱਖਤਾ ਹੈ। ਆਹ ਦੇਖੋ, ਦਿਖ ਰਿਹਾ ਹੋਣਾ ਇੱਥੇ। ਤੇ ਇਹਨਾਂ ਦਾ ਪਾਣੀ ਐਵੇਂ ਨਿਕਲ ਜੂਗਾ। ਜਦੋਂ ਸਾਰਾ ਪਾਣੀ ਨਿਕਲ ਗਿਆ ਤੇ ਆਪਾਂ ਇਹਨਾਂ ਨੂੰ ਨਮਕ ਤੇ ਮਤਲਬ ਸੁੱਕੇ ਮਸਾਲੇ ਪਾ ਕੇ, ਜਿਵੇਂ ਮੇਥੇ, ਸੌਂਫ, ਕਲੌਂਜੀ ਵਗੈਰਾ, ਤਾਂ ਆਪਾਂ ਡੱਬੇ ਦੇ ਵਿੱਚ ਪਾ ਕੇ ਇਹਨੂੰ ਰੱਖ ਦੇਣਾ ਹੈ। ਜਦੋਂ ਵੀ ਦਿਲ ਕਰਿਆ ਤੇ ਉਦੋਂ ਆਪਾਂ ਇਹਨੂੰ ਤਲ ਲਾਂਗੇ। ਤੇ ਲੋ ਜੀ, ਬਾਹਰ ਦੀ ਕਰਤੀ ਸਾਰੀ ਸਾਫ਼ ਸਫਾਈ, ਝਾੜੂ ਪੋਚਾ ਲਾ ਤਾ ਦੁਬਾਰਾ। ਇੱਕ ਵਾਰ ਪਹਿਲਾਂ ਲਾਤਾ ਸੀਗਾ, ਦੁਬਾਰਾ ਫਿਰ ਲਾਤਾ। ਤੇ ਇਹਦੇ ਨਾਲ ਅਸੀਂ ਕਰਿਆ ਸੀ ਕੱਦੂਕਸ ਨੂੰ ਤਿੱਖਾ, ਹੈ ਨਾ। ਤੇ ਚਲੋ ਜੀ, ਕੰਮ ਕਾਰ ਆਪਣੇ ਹੋ ਗਏ ਸਾਰੇ। ਟਾਈਮ ਹੋ ਗਿਆ 4 ਵਜੇ ਦਾ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਇਹ ਕੰਮਾਂ ਨੂੰ। ਕੰਮ ਕਰਨੇ ਕਿਹੜਾ ਸੌਖੇ ਹੈ ਨਾ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫੇਰ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ, ਤੰਦਰੁਸਤੀਆਂ ਬਖਸ਼ਣ ਜੀ। ਲਓ ਜੀ, ਗੇਟ ਬੰਦ ਕਰ ਆਈਏ ਆਪਾਂ ਹੁਣ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। Bye bye.